ਕਿੱਦਾਂ ਵੀ ਸਾਰੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ, ਖਿੱਚ ਕੇ ਰੱਖੋ ਕੰਮ, ਹਾਥੀ ਦੀ ਮਸਤ ਚਾਲ ਚੱਲੋ। ਵੀਹ ਸੌ ਕੁੱਤੇ ਭੌਂਕਣਗੇ, ਉਹਨਾਂ ਨੂੰ ਭੌਂਕੀ ਜਾਣ ਦਿਓ। ਕੁੱਤਿਆਂ ਦੇ ਡਾਂਗਾਂ ਮਾਰਨ ਲਈ ਨਾ ਅਕਾਲੀ ਦਲ ਦੇ ਵਰਕਰ ਬਹੁਤ ਕਾਇਮ ਆ। ਕਈ ਨੰਗ ਮਲੰਗ ਹੋਰ ਬਹੁਤ ਭੌਂਕ ਰਹੇ ਆ, ਜਿਨ੍ਹਾਂ ਦੇ ਜਿਨ੍ਹਾਂ ਦਾ ਗੁਜ਼ਾਰਾ ਹੀ ਜਾਂ ਤਾਂ YouTube ਦੇ ਪੈਸੇ ਨਾਲ ਚੱਲਦਾ ਤੇ ਜਾਂ Facebook ਦੇ ਪੈਸੇ ਨਾਲ ਚੱਲਦਾ ਜਾਂ ਲੋਕਾਂ ਤੋਂ ਮੰਗ ਤੰਗ ਕੇ ਚੱਲਦਾ। ਉਹ ਹੁਣ ਤੇਰੇ ਬਾਰੇ ਬੋਲਣਗੇ, ਬੋਲੀ ਜਾਣ ਦਿਓ ਉਹਨਾਂ ਨੂੰ। ਇੱਕ ਨੀਟਾ ਜੀ ਹਨਾ, ਨੀਟਾ ਸਾਹਿਬ, ਤੁਹਾਡੇ ਦੋਸ਼ ਪਤਾ ਕੀ ਲੱਗਿਆ ਜਨਾਨੀ ਬਾਜ਼ੀ ਦੇ? ਸਾਬਤ ਕਰੋ ਹੁਣ। ਤੁਸੀਂ ਤਾਂ ਜਨਾਨੀਆਂ ਦੀ ਜਨਾਨੀਆਂ ਲਕੋਤੀਆਂ ਉਹ ਕਿੱਥੇ ਚਲੀਆਂ ਗਈਆਂ ਜਿਨ੍ਹਾਂ ਦੇ ਦੋਸ਼ ਲੱਗੇ ਤੁਹਾਡੇ ਤੇ? ਫਿਰ ਤੁਸੀਂ ਬਾਣੀ ਵੇਚਣ ਦੀ ਗੱਲ ਕੀਤੀ ਇੱਕ ਦਿਨ, ਬਾਣੀ ਤੁਸੀਂ ਲੋਕਾਂ ਨੇ ਵੇਚੀ। ਜਦੋਂ ਬਾਹਰ ਜਾਣ ਦੇ ਲੋਕਾਂ ਦੇ ਘਰੇ ਨਾ ਗਿਆਰਾਂ ਗਿਆਰਾਂ ਸੌ, ਇੱਕੀ ਇੱਕੀ ਸੌ, ਇਕਵੰਜਾ ਇਕਵੰਜਾ ਡਾਲਰ ਲੈ ਕੇ ਜੇਬ 'ਚ ਪਾਉਂਦੇ ਹੋ, ਕਿਉਂਕਿ ਤੁਹਾਨੂੰ ਪਤਾ ਬਾਹਰ ਪੈਸੇ ਕਿਵੇਂ ਬਣਨੇ ਆ, ਬਾਦਲਾਂ ਨੂੰ ਗਾਲ ਕੱਢ ਕੇ, ਉਹ ਤੁਸੀਂ ਕਰਦੇ ਰਹੇ ਆ। ਫਿਰ ਇੱਕ ਹੋਰ ਗੱਲ, ਦੋ ਦਸੰਬਰ ਦਾ ਹੁਕਮਨਾਮਾ ਤੁਸੀਂ ਮੇਨਲੀ ਕਰਤਾ ਧਰਤਾ ਸੀਗੇ। ਦੋ ਦਸੰਬਰ ਦਾ ਹੁਕਮਨਾਮਾ ਤੁਸੀਂ ਰਖੜਾ ਪਰਿਵਾਰ ਨੂੰ ਵੇਚਿਆ, ਕਿਉਂਕਿ ਰਖੜਾ ਪਰਿਵਾਰ ਨੇ ਤੁਹਾਨੂੰ ਪਹਿਲਾਂ ਖਰੀਦ ਲਿਆ ਸੀ ਪ੍ਰਧਾਨਗੀ ਦਾ ਲਾਲਚ ਦੇ ਕੇ ਤੇ ਪੈਸੇ ਦੇ ਕੇ। ਤੁਸੀਂ ਗੱਲਾਂ ਕਰੋਗੇ? ਇੱਕ ਉਹ ਚਰਨਾ ਬਰਾੜ, ਉਹ ਬੜੇ ਲੰਡੂ ਜੇ ਪੇਜ ਬਣਾ ਬਣੂ ਕੇ ਬੈਠਾਗਾ, ਉਹ ਆਪਦੇ ਆਪ ਨੂੰ ਹੀ ਬਹੁਤ ਵੱਡਾ ਪ੍ਰਸ਼ਾਂਤ ਕਿਸ਼ੋਰ ਸਮਝੀ ਬੈਠਾ। ਇਹਦੀ ਅਕਾਲੀ ਦਲ ਨਾਲ ਕੀ ਰੌਲਾ ਸੀ ਕਿ ਮੇਰੀ ਤਨਖਾਹ 'ਚ ਦਸ ਹਜ਼ਾਰ ਰੁਪਏ ਦਾ ਵਾਧਾ ਕੀਤਾ ਜਾਵੇ। ਆਜ ਦੇ ਸਿਧਾਂਤ ਸੀਗੇ ਇਹ। ਦਸ ਹਜ਼ਾਰ ਰੁਪਏ ਵਧਾਉਣ ਪਿੱਛੇ ਨਾ ਸੁਖਬੀਰ ਨਾਲ ਰੁੱਸ ਕੇ ਉਧਰ ਚਲਿਆ ਗਿਆ। ਫੇਰ ਦੂਜਾ ਇੱਕ ਉਹ ਗੁਰਜੀਤ ਤਲਵੰਡੀ, ਉਹ ਯਾਰ ਸ਼ਰਮ ਕਰ ਯਾਰ, ਤੇਰੇ ਤੇਰਾ ਆਪਦਾ ਗੋਤ ਹੈਗਾ ਯਾਰ, ਤੇਰਾ ਆਪਦਾ ਪਿੰਡ ਹੈਗਾ, ਤੂੰ ਨਾਨਕਿਆਂ ਦਾ ਪਿੰਡ ਕਾਹਤੋਂ ਲਈ ਫਿਰਦਾ ਯਾਰ? ਤੂੰ ਰਹਿੰਦਾ ਰਿਹਾ ਇੱਥੇ?